ਬੀਤਤ ਸੰਜੀਤ ਕੁਮਾਰ ਜੀ ਭਾਜੀ ਮਾਮਲਾ ਕੀ ਹੋਇਆ ਰਾਤੀ ਮਾਮਲਾ ਰਾਤੀ ਮੈਂ ਆ ਰਿਹਾ ਸੀ ਇਧਰ ਉਹਦੀ ਡੱਬਾ ਰੋਡ ਤੋਂ ਤੇ ਕਿਸੇ ਲੜਾਈ ਹੋ ਰਹੀ ਸੀ ਲੇਡਸ ਨੂੰ ਘੁੱਟਦੇ ਪਿਆ ਸੀ ਉਹ ਤੇ ਮੈਂ ਤੇ ਪੁੱਛਿਆ ਸੀ ਉਹਨੂੰ ਹੁਣ ਮੇਰੇ ਹੱਥ ਚੁੱਕਦਾ ਮੇਰੇ ਨਾਲ ਫਰੈਂਡ ਸੀ ਇੱਕ ਮੇਰਾ ਉਹਨੇ ਹੱਥ ਚੁੱਕਦਾ ਮੈਂ ਛਡਾਉਣ ਦੀ ਕੋਸ਼ਿਸ਼ ਕੀਤੀ ਮੈਨੂੰ ਮਾਰਨ ਦੀ ਆਈ ਇੱਟਾ ਮਾਰੀ ਉਹਨਾਂ ਨੇ ਮੈਂ ਭੱਜ ਲਿਆ ਥੋਦੀ ਗੱਡੀ ਲੈ ਕੇ ਮੈਂ ਨਿਕਲ ਗਿਆ ਤਾਂ ਮੇਰੇ ਪਿੱਛੇ ਪਿੱਛੇ ਆ ਗਏ ਉਹ ਉਸ ਵਾਰਨ ਤੋਂ ਬਾਅਦ ਇੱਥੇ ਆ ਗਏ ਮੈਂ ਫੜ ਲਿਆ ਇਹਨਾਂ ਨੂੰ ਮੈਂ ਕਿਹਾ ਭਾਈ ਕਹਿੰਦਾ ਸੋਰੀ ਮੈਂ ਮੇਰੀ ਵੋਟੀ ਆਈ ਉਹ ਮੈਂ ਕਿਹਾ ਕਹਿੰਦੇ ਰਹਿਣ ਦੋ ਛੱਡ ਪਰੇ ਅਸੀਂ ਆ ਗਏ ਘਰੇ ਵੜ ਗਏ ਤੇ ਉੱਥੋਂ ਦੀ ਫੇਰ ਹੀ ਨਿਕਲ ਗਏ ਫੇਰ 40 50 ਬੰਦੇ ਆਏ ਨੇ ਹਥਿਆਰਾਂ ਨਾਲ ਆਏ ਨੇ ਬੜੇ ਮੈਂ ਡੱਬੇ 'ਚ ਵੀ ਲੱਗੇ ਸੀ ਅੱਦਾ ਅੱਦਾ ਕਰਨ ਵਾਸਤੇ ਡੱਬੇ ਸੀ ਵੀ ਕੱਢਦੇ ਫਿਰਦੇ ਸੀ ਕੁਝ ਬੰਦੂਕ ਬੰਦੂਕ ਇਟਾ-ਉਟਾ ਮਾਰਿਆ ਗੱਡੀ ਤੋੜ ਗਏ ਘਰ ਦੇ ਅੰਦਰ ਇਟਾ ਮਾਰੀਆਂ ਬੂਰੀਆਂ ਕੰਨ ਟੱਪਰ ਦੇ ਫਿਰਦੇ ਪਏ ਸੀ ਦੋ ਚਾਰ ਗੱਲਾਂ ਕਿਹਦੀ ਮਰੀਆਂ ਤਾਂ ਸੱਤ ਬੱਚੇ ਸੱਟ ਲੱਗੀ ਇੱਕ ਦੇ ਸਿਰ ਤੇ ਤੇ ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ ਨਾ ਜਾਨੀ ਨੁਕਸਾਨੀ ਹੈ ਬੱਚੇ ਲੱਗੀ ਹੈ ਉਹਦਾ ਪਰਚਾ ਘੜਾਇਆ ਓਕੇ ਕਿੰਨੇ ਮੁੰਡੇ ਸੀਗੇ ਟੋਟਲ ਟੋਟਲ ਹੋਣੇ ਆ ਜੀ 30 40 ਪਿੰਦੇ ਹੋਣੇ ਆ 8 9 ਤਾਂ ਇੱਥੇ ਆਏ ਨੇ ਜੀ ਕਿੰਨੀਆਂ ਬੀੜੀ ਦਾ ਨੁਕਸਾਨ ਹਾਂਜੀ ਕਿੰਨੀਆਂ ਗੱਡੀਆਂ ਦਾ ਨੁਕਸਾਨ ਗੱਡੀਆਂ ਦੋ ਤੋੜ ਗਈ ਦੋ ਤੇ ਇੱਕ ਪਿੱਛੇ ਵੀ ਉਹਦੀ ਇੱਕ ਪਿੱਛੇ ਹੈ ਕਿ ਮੇਰੀ ਤੋੜ ਗਈ ਹੈ ਅਪਕੋ ਪੂਲ ਕੰਪਲੇਨ ਕੀਤੀ ਹੈ ਹਾਂਜੀ ਹਾਂਜੀ ਰਾਤੀ ਕੀਤੀ ਸੀ ਮੈਂ ਰਾਤੀ ਇਹ ਕਰਕੇ ਆ 12 ਵਜੇ 1 ਵਜੇ ਹਲੇ ਤੱਕ ਨਹੀਂ ਆਇਓ ਅਜੇ ਤੱਕ ਨਹੀਂ ਆਇਆ ਨਹੀਂ ਅਸੀਂਰੇ ਵੀ ਕੀਤਾ ਕਿ ਅਸੀਂ ਚਾਰ ਵੇ ਆਵਾਂਗੇ ਸੀ ਐਸ ਵੇ ਟਾਈਮ ਕਿੰਨਾ ਹੋ ਗਿਆ ਹੁਣ ਹੋ ਗਿਆ ਜੀ 2:00 ਹੋ ਗਏ ਨਾ 2:00 3:00 ਮਤਲਬ 12 ਘੰਟੇ ਹੋ ਗਏ ਕੋਈ ਕੰਪਲੇਨ ਨੂੰ 12:00 ਵਜੇ ਹਾਂ ਜੀ 12:00 ਵਜੇ ਹਾਂ ਜੀ 12 ਘੰਟੇ ਹੋ ਗਏ 2:00 ਵੀਜੇ ਪਰ ਇਹ ਮਾਮਲਾ ਕੀ ਰੱਖਿਆ ਕੋਈ ਆ ਮੁੰਡੇ ਜਿਹੜੇ ਸੀਗੇ ਬਈ ਇਹਨੇ ਗੁੰਡਾਗਰਦੀ ਚੰਗੀ ਕੀਤੀ ਹੈ ਮੱਲੇ 'ਚ ਤੇ ਪਿੱਛੇ ਵੀ ਤਿੰਨ ਜਾਹ ਕਰਾਂ ਜਾਂ ਨਾ ਟਰੋਟਾ ਮਾਰੀਆਂ ਉੱਥੇ ਵੀ ਗੱਡੀ ਦਾ ਸ਼ੀਸ਼ਾ ਤੋੜ ਗਏ ਨੇ ਇਹ ਇੱਥੇ ਵੀ ਇਹਨਾਂ ਨੇ ਪੂਰੀ ਗੁੰਡਾਗਰਦੀ ਕੀਤੀ ਹੈ ਇਹ ਤਾਂ ਸ਼ੁਕਰ ਕਰੋ ਕਿ ਕੋਈ ਤੇ ਸਾਰਿਆਂ ਨੂੰ ਆਜਣਾ ਸੀ ਉਹਨਾਂ ਨੇ ਤਲਵਾਰਾ ਨਸ਼ਾ ਨੁਸ਼ਾ ਪੂਰਾ ਕੀਤਾ ਸੀ ਜਿਨ੍ਹਾਂ ਨੇ ਪੂਰੀ ਉਹਨਾਂ ਨੇ ਅੰਦਰ ਗੁੰਡਾਗਰਦੀ ਮਚਾਈ ਨਾ ਤੁਸੀਂ ਦੇਖੋ ਵੀਡੀਓ ਵੀ ਦੇਖਣ ਦੀ ਸਾਰਾ ਪਤਾ ਲੱਗ ਜਾਊਗਾ ਤੁਹਾਨੂੰ ਹਾਂ ਤੁਸੀਂ ਪੁਲਿਸ ਕੰਪਲੇਨ ਕੀਤੀ ਸੀ ਪੁਲਿਸ ਹਾਂ ਸੀਤਾ ਉਸੇ ਟਾਈਮ ਕੀਤੀ ਸੀ ਪੀਸੀ ਆਰ ਆ ਲੈ ਆਏ ਸੀ ਪਰ ਉਸ ਤੋਂ ਬਾਅਦ ਹਲੇ ਤੱਕ ਕੋਈ ਨਹੀਂ ਆਇਆ ਓਕੇ ਉਸ ਤੋਂ ਬਾਅਦ ਹਲੇ ਤੱਕ 12 ਵਜੇ ਕੋਈ ਨਹੀਂ ਆਇਆ ਠੀਕ ਹੈ ਜੀ ਤੁਸੀਂ ਕੀ ਕੰਮ ਦੇ ਫੁਟੇਜ ਹਾਂ ਤੁਸੀਂ ਪੁਲਿਸ ਕੰਪਲੇਨ ਕੀਤੀ ਸੀ ਪੁਲਿਸ ਹਾਂ ਸੀਤਾ ਉਸੇ ਟਾਈਮ ਕੀਤੀ ਸੀ ਪੀਸੀ ਆਰ ਆ ਲੈ ਆਏ ਸੀ ਪਰ ਉਸ ਤੋਂ ਬਾਅਦ ਹਲੇ ਤੱਕ ਕੋਈ ਨਹੀਂ ਆਇਆ ओके ਉਸ ਤੋਂ ਬਾਅਦ ਹਾਲ ਤਾਂ 12 ਵਜੇ ਕੋਈ ਨਹੀਂ ਆਇਆ ਠੀਕ ਹੈ ਜੀ ਸੀਸੀਟੀਵੀ ਕੈਮਰੇ ਫੁਟੇਜ ਹੈ ਜੀ ਉਹਨਾਂ ਦੀ ਹਾਂਜੀ ਹਾਂਜੀ ਉਹਨਾਂ ਸਾਰਾ ਕੋ ਫੋਟੋ ਜਾਈ ਹੈ ਉਹਨਾਂ ਦੀ ਉਹਨਾਂ ਦਾ ਇੱਥੇ ਮੋਬਾਈਲ गिर ਗਿਆ ਉਹ ਵੀ ਪਿਆ ਸਾਰਾ ਕੁਝ ਹੈਗਾ ਹਰ ਚੀਜ਼ ਹੈਗੀ ਹੈ ਪੂਰਾ ਮੱਲਾ ਪੂਰੇ ਬੰਦੇ ਸਾਰੇ ਪਰੇਸ਼ਾਨ ਨਹੀਂ ਪੂਰਾ ਮੱਲਾ ਇਹ ਤਾਂ ਪੂਰੀ ਗੁੰਡਾਗਰਦੀ ਹੋ ਗਈ ਹੈ ਇਸ ਟਾਈਮ ਤੱਕ ਕਿਸੇ ਨੇ ਮਾਰ ਜਾਣਗੇ ਰਾਤੀ ਰਾਤੀ ਆ ਕੇ